ਤੇ ਉਹ ਪਿਤਾ ਗੁਰੂ ਬਾਜਾਂ ਵਾਲੇ ਮਾਹੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਤੋਂ ਬਲਿਹਾਰ ਜਾਈਏ। ਸਿੱਖੋ, ਕੋਈ ਨਹੀਂ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੰਨਾ ਪਿਆਰ ਕਰ ਸਕਦਾ। ਆਪਣੇ ਆਪ ਨੂੰ ਯਤੀਮ ਕਹਾਇਆ, ਦੁਨੀਆ ਦਾ ਦਰਦ ਨਹੀਂ ਵੇਖਿਆ। ਕਹਿੰਦੇ ਦੁਨੀਆ ਆਪਣੇ ਪੁੱਤਰਾਂ ਤੋਂ ਮੋਤੀਆਂ ਦੇ ਥਾਲ ਭਰ ਭਰ ਕੇ ਵਾਰਦੀ ਹੈ ਵੀ ਮੇਰੇ ਪੁੱਤ ਦਾ ਅੱਜ ਵਿਆਹ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਆਪਣੇ ਦੂਲ੍ਹੇ ਖਾਲਸੇ ਦੇ ਸਿਰ ਦੇ ਉੱਤੋਂ ਜਦੋਂ ਵਾਰਨ ਲੱਗੇ, ਆਪਣੇ ਚਾਰੇ ਲਾਲ ਖੁਸ਼ੀ ਦੇ ਵਿੱਚ ਵਾਰ ਦਿੱਤੇ। ਇਦਾਂ ਦਾ ਗੁਰੂ ਨਹੀਂ ਕਿਤੇ ਮਿਲ ਸਕਦਾ। ਗੁਰੂ ਗੋਬਿੰਦ ਸਿੰਘ ਤੇਰੇ ਦਿਲ ਵਰਗਾ ਕਿੱਥੋਂ ਕੋਈ ਹੋਰ ਲਿਆਵੇਗਾ? ਰੱਖਣ ਲਈ ਮਾਣ ਯਤੀਮਾਂ ਦਾ, ਕੌਣ ਖੁਦ ਨੂੰ ਯਤੀਮ ਕਹਾਵੇਗਾ? ਦੁਨੀਆ ਆਪਣੇ ਲਾਲਾਂ ਤੋਂ ਭਰ ਭਰ ਮੋਤੀ ਥਾਲ ਵਾਰੇ। ਗੋਬਿੰਦ ਸਿੰਘ ਤੇਰਾ ਧੰਨ ਜਿਗਰਾ, ਜਿਹਨੇ ਪੰਥ ਕੌਮ ਤੋਂ ਚਾਰ ਲਾਲ ਵਾਰੇ। ਗੁਰੂ ਗੋਬਿੰਦ ਸਿੰਘ ਤੇਰੀਆਂ ਨਹੀਂ ਰੀਸਾਂ ਪਾਤਸ਼ਾਹ।